ਚੈਨਲ ਵਿੱਚ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ harpal singh pannu ਜੀ ਦੇ ਬਹੁਤ ਕੀਮਤੀ ਵਿਚਾਰ ਹਨ।
ਸੰਗਤ ਨਾਲ ਅੱਜ ਸਾਂਝੀ ਕਰਨੀ ਹੈ, ਉਹ ਇਹ ਸਾਨੂੰ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਸੁਣਾਈ ਸੀ ਕਲਾਸ 'ਚ। ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਲੱਗਦਾ ਸੀ ਛੋਟੇ ਹੁੰਦਿਆਂ ਕਿ ਆਪਾਂ ਅਰਦਾਸ ਕਰਨ ਲੱਗੇ ਪਹਿਲੋਂ ਦਸੇ ਗੁਰੂ ਸਾਹਿਬਾਨ ਦੇ ਨਾਂ ਲੈਂਦੇ ਹਾਂ, ਪੰਜ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਅਨੇਕ ਸ਼ਹੀਦਾਂ ਮੁਰੀਦਾਂ ਦੇ, ਫੇਰ ਜਾ ਕੇ ਸੱਚੇ ਪਾਤਸ਼ਾਹ ਮੈਨੂੰ ਪਾਸ ਕਰਵਾਈ, ਨੌਕਰੀ ਦਵਾਈ, ਕਸ਼ਟ ਚੋਂ ਕੱਢੀ, ਫਿਰ ਦੋ ਤਿੰਨ ਗੱਲਾਂ ਇਹੋ ਜਿਹੀਆਂ ਕਰਦੇ ਹਾਂ। ਪਹਿਲਾਂ ਇੰਨਾ ਲੰਮਾ ਸਮਾਂ ਪੁਰਾਣਿਆਂ ਸਾਡਿਆਂ ਬਜ਼ੁਰਗਾਂ ਨੂੰ ਯਾਦ ਕਰਨ 'ਚ ਅਸੀਂ ਕਿਉਂ ਲਾਉਂਦੇ ਹਾਂ, ਇਹ ਪਤਾ ਨਹੀਂ ਲੱਗਦਾ ਸੀ। ਮੈਂ ਸੋਚਦਾ ਹੁੰਦਾ ਸੀ ਵੀ ਸਿੱਧੀ ਗੱਲ ਕਰੋ ਜਾ ਕੇ, ਬਾਬਾ ਜੀ ਪਾਸ ਕਰ ਦੇ, ਬਾਬਾ ਜੀ ਨੌਕਰੀ ਦਵਾ ਦੇ। ਉਹ ਕਹਿੰਦੇ ਕਿ ਮੈਂ ਇੱਕ ਸਾਖੀ ਪੜ੍ਹੀ 18ਵੀਂ ਸਦੀ ਦੀ, ਜਿਹਦੇ 'ਚ ਇੱਕ ਸਿੱਖ ਪਰਿਵਾਰ ਜੰਗਲ 'ਚ ਦਿਨ ਕਟੀ ਕਰ ਰਿਹਾ ਸੀ, ਮਰਦ ਤੇ ਔਰਤ ਝੌਂਪੜੀ 'ਚ। ਸਰਦੀ ਦੀ ਰਾਤ, ਬੱਦਲ ਕੜਕ ਰਿਹਾ। ਬਾਹਰੋਂ ਕਿਸੇ ਭਟਕੇ ਹੋਏ ਮੁਸਾਫਰ ਨੇ ਦਸਤਕ ਦਿੱਤੀ ਤੇ ਬੇਨਤੀ ਕੀਤੀ ਕਿ ਮੈਨੂੰ ਅੱਜ ਦੀ ਰਾਤ ਅੰਦਰ ਕੱਟਣ ਦੀ ਆਗਿਆ ਹੈ। ਅੰਦਰ ਸਰਦਾਰ ਜੋੜੇ ਨੇ ਪੁੱਛਿਆ ਕਿ ਨਾਂ ਕੀ ਹੈ ਭਾਈ ਤੇਰਾ, ਕੌਣ ਹੈ ਤੂੰ? ਨਾਂ ਦੱਸਿਆ ਤਾਂ ਪਤਾ ਲੱਗਿਆ ਕੋਈ ਮੁਸਲਮਾਨ ਹੈ। ਉਹ ਕਹਿਣ ਲੱਗੇ ਬਈ ਨਾ, ਤੇਰੀ ਕੌਮ ਨਾਲ ਮੇਰੀ ਕੌਮ ਦੀ ਦੁਸ਼ਮਣੀ ਲੰਮੀ ਹੈ, ਮੈਂ ਤੇਰੇ ਤੇ ਇਤਬਾਰ ਨਹੀਂ ਕਰਦਾ। ਜੇ ਤੂੰ ਧੱਕੇ ਨਾਲ ਅੰਦਰ ਘੁਸਣ ਦਾ ਯਤਨ ਕੀਤਾ ਤਾਂ ਮੈਂ ਹਥਿਆਰ ਬੰਦ ਹਾਂ, ਇਸ ਕਰਕੇ ਅੰਦਰ ਨਹੀਂ ਆਉਣ ਦਿਆਂਗਾ। ਬਾਹਰ ਸਰਦੀਆਂ ਦੇ ਬਾਰਿਸ਼ ਦੇ ਝੰਬੇ ਹੋਏ ਭਟਕੇ ਹੋਏ ਮੁਸਾਫਰ ਨੇ ਇਹ ਬੇਨਤੀ ਕੀਤੀ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਤੇ ਮੈਨੂੰ ਅੰਦਰ ਆਣ ਦਿਓ। ਦਰਵਾਜ਼ਾ ਖੁੱਲ੍ਹਿਆ, ਰਾਤ ਕੱਟੀ, ਅਗਲੇ ਦਿਨ ਚਲਾ ਗਿਆ। ਡਾਕਟਰ ਮੋਹਨ ਸਿੰਘ ਦੀਵਾਨਾ ਕਹਿੰਦੇ ਕਿ ਜਦੋਂ ਮੈਂ ਇਹ ਸਾਖੀ ਸਿੱਖ ਇਤਿਹਾਸ ਚੋਂ ਪੜ੍ਹੀ ਤਾਂ ਅਹਿਸਾਸ ਹੋਇਆ ਕਿ ਆਪਾਂ ਸਾਰੇ ਗੁਨਾਹਗਾਰ ਤੇ ਭਟਕੇ ਹੋਏ ਮੁਸਾਫਰ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬਰਕਤਾਂ ਦੌਲਤਾਂ ਦੇ ਦਰਵਾਜ਼ੇ ਨੇ ਜਿਹੜੇ ਨਾ ਉਹ ਖੁੱਲ੍ਹ ਨਹੀਂ ਰਹੇ। ਫਿਰ ਆਪਾਂ ਕੀ ਕਰਦੇ ਹਾਂ? ਫਿਰ ਆਪਾਂ ਆਖਦੇ ਹਾਂ ਗੁਰੂ ਨਾਨਕ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਨਾਂ ਤੇ, ਗੁਰੂ ਦਸਮ ਪਾਤਸ਼ਾਹ ਦੇ ਨਾਂ ਤੇ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਆਪਾਂ ਸਾਰੇ ਸ਼ਹੀਦਾਂ ਮੁਰੀਦਾਂ ਦੇ ਨਾਂ ਲੈਂਦੇ ਹਾਂ। ਉਹਨਾਂ ਦੇ ਨਾਵਾਂ ਸਦਕੇ ਫਿਰ ਉਹ ਮਿਹਰਬਾਨੀਆਂ ਦਾ ਦਰਵਾਜ਼ਾ ਖੁੱਲ੍ਹਦਾ ਹੈ, ਨਹੀਂ ਤਾਂ ਅਸੀਂ ਹੱਕਦਾਰ ਨਹੀਂ ਹਾਂ।